ਇਨਫੋਰਮੇਸ਼ਨ ਆਉਣ ਤੇ ਇੱਕ ਗੱਡੀ ਰੋਕੀ ਸੀ, ਜਿਹਦੇ 'ਚ ਸਾਨੂੰ ਇੱਕ ਵਿਅਕਤੀ ਮਿਲਿਆ ਸੀ, ਉਹਨੂੰ ਗ੍ਰਿਫਤਾਰ ਕੀਤਾ। ਉਹਦੇ ਤੋਂ ਸੌ ਗ੍ਰਾਮ ਹੈਰੋਇਨ ਚਿੱਟਾ ਜਿਹੜਾ ਇਹ ਬਰਾਮਦ ਹੋਇਆ। ਇਹਦੇ ਤੋਂ ਇਲਾਵਾ ਇਹਦੇ ਕੋਲ ਅ, ਅਠੱਤੀ ਮੋਬਾਈਲ ਤੇ ਅ, ਸਕੂਟਰੀਆਂ ਅ, ਅ, ਸਾਨੂੰ ਮਿਲੀਆਂ। ਇਹ ਬੇਸਿਕਲੀ ਇਹ ਇਹ ਸਪਲਾਇਰ ਸੀ। ਅ, ਕਿ ਆਪਣੇ ਕਈ ਵਾਰ ਕਿਸੇ ਕੋਲ ਪੈਸੇ ਨਹੀਂ ਹੁੰਦੇ ਸੀ ਜਾਂ ਇਹਦੇ ਕੋਲ ਲੈਣ ਜਾਂਦੇ ਸੀ ਜਾਂ ਇਹ ਉਹਨਾਂ ਦਾ ਇਹ ਅ, ਫੋਨ ਵਗੈਰਾ ਜਾਂ ਮਤਲਬ ਵਹੀਕਲ ਵੀ ਰੱਖ ਲੈਂਦੇ ਸੀ।
ਮੋਹਾਲੀ ਪੁਲਿਸ ਨੇ ਨਸ਼ਿਆਂ ਅਤੇ ਸ਼ਰਾਰਤੀ ਅਨਸਰਾਂ ਖਿਲਾਫ ਵਿੱਢੀ ਵਿਸ਼ੇਸ਼ ਮੁਹਿੰਮ ਦੌਰਾਨ ਇੱਕ ਵਿਅਕਤੀ ਨੂੰ ਸੌ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਹੈ, ਜਦੋਂ ਕਿ ਪੁਰਾਣੀਆਂ ਗੱਡੀਆਂ ਚੋਰੀ ਕਰਕੇ ਅੱਗੇ ਵੇਚਣ ਦੇ ਮਾਮਲੇ 'ਚ ਦੋ ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ। ਡੀਐਸਪੀ ਹਰਸਿਮਰਨ ਸਿੰਘ ਬੱਲ ਨੇ ਦੱਸਿਆ ਕਿ ਨਸ਼ਾ ਤਸਕਰ ਅਮਨਦੀਪ ਗਰਗ ਪਿੱਛੋਂ ਸ਼੍ਰੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਹੈ, ਜੋ ਕਿ ਇਸ ਸਮੇਂ ਮੋਹਾਲੀ ਦੇ ਸੈਕਟਰ ਸਤੱਤਰ ਦੇ ਵਿੱਚ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਿਹਾ ਸੀ। ਤਲਾਸ਼ੀ ਦੌਰਾਨ ਮੁਲਜ਼ਮ ਕੋਲੋਂ ਅਠੱਤੀ ਮੋਬਾਈਲ ਫੋਨ ਵੀ ਬਰਾਮਦ ਹੋਏ ਨੇ। ਡੀਐਸਪੀ ਬੱਲ ਨੇ ਦੱਸਿਆ ਹੈ ਕਿ ਦੂਜੇ ਮਾਮਲੇ ਦੇ ਵਿੱਚ ਸੰਜੀਵ ਕੁਮਾਰ ਅਤੇ ਪਵਿੱਤਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਜਾਣਕਾਰੀ ਦਿੱਤੀ ਹੈ ਕਿ ਚੋਰਾਂ ਦੀਆਂ ਗੱਡੀਆਂ ਖਰੀਦਣ ਵਾਲਿਆਂ ਨੂੰ ਵੀ ਕੇਸ ਦੇ ਵਿੱਚ ਨਾਮਜ਼ਦ ਕੀਤਾ ਜਾਵੇਗਾ।
ਇਹ ਸਾਡੇ ਕੋਲ ਇੱਕ ਦਰਖਾਸਤ ਆਈ ਸੀ ਦੋ ਨੌ ਚੌਵੀ ਨੂੰ, ਜਿਹਦੇ ਤਹਿਤ ਅਸੀਂ ਇੱਕ ਮੁਕੱਦਮਾ ਦਰਜ ਕੀਤਾ ਸੀ। ਇੱਕ ਸੌ ਪੰਦਰਾਂ ਨੰਬਰ ਮੁਕੱਦਮਾ ਸੀ, ਅਹ ਚੋਰੀ ਦਾ ਮੁਕੱਦਮਾ ਤਿੰਨ ਸੌ ਤਿੰਨ ਬਟਾ ਦੋ B N S, police station phase ਗਿਆਰਾਂ ਤੇ ਇਹ ਗੱਡੀ ਚੋਰੀ ਹੋਈ ਸੀ। ਸਾਡੀ ਐਸਐਚਓ ਗਿਆਰਾਂ ਫੇਜ਼ ਦੀ ਟੀਮ ਜਿਹੜੀ ਹੈ ਗਗਨ, ਉਹਨੇ ਪ- ਪੂਰੀ ਟੀਮ ਨੇ ਬੜੀ ਮਿਹਨਤ ਨਾਲ ਸੀਸੀਟੀਵੀ ਫੁਟੇਜ ਨੂੰ ਖੰਗਾਲਦੇ ਹੋਏ ਅਹ, ਇਹ ਗੱਡੀ ਟਰੇਸ ਕੀਤੀ ਹੈ, ਜਿਹਦੇ ਵਿੱਚ ਦੋ ਦੋਸ਼ੀ ਸੰਦੀਪ ਤੇ ਅਹ, ਪਵਿੱਤਰ ਜਿਹੜੇ ਹੈ ਬਿੱਟੂ, ਉਹ ਗ੍ਰਿਫਤਾਰ ਅਹ, ਕੀਤੇ ਆ। ਇੱਕ ਨੇ ਅੱਗੇ ਵੇਚੀ ਸੀ। ਇੱਕ ਬੰਦਾ ਸਾਨੂੰ ਇਹਦੇ ਚ ਅਜੇ ਹੋਰ ਵਾਂਟਡ ਹੈ, ਜਿਹਦੀ ਅਹ, ਅਸੀਂ ਤੁਹਾਨੂੰ ਨਾਮ ਡਿਸਕਲੋਜ਼ ਨਹੀਂ ਕਰਨਾ ਚਾਹੁੰਦੇ, ਕਿਉਂਕਿ ਅਸੀਂ ਉਹਦੀ ਅਰੈਸਟ ਕਰਕੇ ਉਹਨੂੰ ਵੱਖਰੇ ਤੌਰ ਤੇ ਤੁਹਾਨੂੰ ਦੱਸਿਆ ਜਾਊਗਾ।
ਇਹਨਾਂ ਵੱਲੋਂ ਹੋਰ ਵੀ ਕਿਸੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਜੀ?
ਇਹ ਵੀ ਅਸੀਂ ਚੈੱਕ ਕਰ ਰਹੇ ਹਾਂ ਵੀ ਕਿਉਂਕਿ ਇਹ ਪੁਰਾਈ- ਪੁਰਾਣੀਆਂ ਗੱਡੀਆਂ ਨੂੰ ਚੋਰੀ ਕਰਦੇ ਸੀ। ਪੁਰਾਣੀਆਂ ਗੱਡੀਆਂ ਦੀ ਚੋਰੀ ਜਿਹੜੀ ਹੈ, ਇਹ ਮਤਲਬ ਕਈ ਵਾਰ ਵੱਖ-ਵੱਖ ਏਰੀਏ ਦੇ ਵਿੱਚ ਉਸੇ ਨੰਬਰ ਤੇ ਹੀ ਚੱਲੀ ਜਾਂਦੇ ਆ, ਕਿਉਂਕਿ ਗੱਡੀਆਂ ਦੇ ਵਿੱਚ ਹੀ ਕਾਗਜ਼ ਹੁੰਦੇ ਆ।
ਦੇਖੋ ਜੀ, ਅਸੀਂ ਇਨਵੈਸਟੀਗੇਸ਼ਨ 'ਚ ਤੇ ਇਹ ਹੈ ਵੀ ਸਾਨੂੰ ਤੇ ਸਾਰੇ ਅਹ, ਕੀ ਕਹਿੰਦੇ, ਜਿੰਨੇ ਅੱਗੇ ਵੇਚੀ ਹੈ, ਜਦੋਂ ਤੁਸੀਂ ਡਾਕੂਮੈਂਟਸ ਤੇ ਗੱਡੀ ਦਾ ਓਨਰਸ਼ਿਪ ਨਹੀਂ ਉਹ ਅਹ, ਕਰਦੇ, ਫਿਰ ਉਹ ਆਟੋਮੈਟਿਕ ਹੀ ਹੈ ਵੀ ਉਹ ਵੀ ਵਿੱਚ ਇਨਵੋਲਵ ਹੈ। ਬੇਸਿਕਲੀ ਜੀ ਅਹ, ਇੱਕ ਸਾਡੇ ਕੋਲ ਐਫ ਆਈ ਆਰ ਨੰਬਰ ਦੋ ਸੌ ਚੁਹੱਤਰ ਹੈ, ਜਿਹੜੀ ਵੀਹ ਨੌ ਚੌਵੀ ਨੂੰ ਇੱਕੀ ਉਨੱਤੀ ਇਕਾਹਠ ਪਚਾਸੀ N D P S act ਦਾ ਐਸਐਚਓ ਜਸਪ੍ਰੀਤ, ਐਸਐਚਓ ਸੋਹਾਣਾ ਨੇ ਇਨਫੋਰਮੇਸ਼ਨ ਆਉਣ ਤੇ ਇੱਕ ਗੱਡੀ ਰੋਕੀ ਸੀ, ਜਿਹਦੇ 'ਚ ਸਾਨੂੰ ਇੱਕ ਵਿਅਕਤੀ ਮਿਲਿਆ ਸੀਗਾ ਜਿਹਦਾ ਨਾਂ ਅਮਨਦੀਪ ਗਰਗ ਹੈ, ਪੁੱਤਰ ਸੁਰੇਸ਼ ਕੁਮਾਰ, ਅਹ, ਮੁਕਤਸਰ ਦਾ ਰਹਿਣ ਅਹ, ਤੇ ਜਿਹੜਾ ਕਿ ਇੱਥੇ ਸਤੱਤਰ ਸੈਕਟਰ ਦੇ ਵਿੱਚ ਰਹਿੰਦਾ ਸੀ। ਉਹਨੂੰ ਗ੍ਰਿਫਤਾਰ ਕੀਤਾ। ਉਹਦੇ ਤੋਂ ਸੌ ਗ੍ਰਾਮ ਹੈਰੋਇਨ ਚਿੱਟਾ ਜਿਹੜਾ ਇਹ ਬਰਾਮਦ ਹੋਇਆ। ਇਹਦੇ ਤੋਂ ਇਲਾਵਾ ਇਹਦੇ ਕੋ ਅ, ਅਠੱਤੀ ਮੋਬਾਈਲ ਤੇ ਅ, ਸਕੂਟਰੀਆਂ ਤੇ, ਅ, ਅ, ਸਾਨੂੰ ਮਿਲੀਆਂ। ਇਹ ਬੇਸਿਕਲੀ ਇਹ ਇਹ ਸਪਲਾਇਰ ਸੀ ਤੇ ਜਦੋਂ ਵੀ ਅ, ਅ, ਆਪਣੇ ਕਈ ਵਾਰ ਕਿਸੇ ਕੋਲ ਪੈਸੇ ਨਹੀਂ ਹੁੰਦੇ ਸੀ ਜਾਂ ਇਹਦੇ ਕੋਲ ਲੈਣ ਜਾਂਦੇ ਸੀ ਜਾਂ ਇਹ ਉਹਨਾਂ ਦਾ ਇਹ ਅ, ਫੋਨ ਵਗੈਰਾ ਜਾਂ ਮਤਲਬ ਵਹੀਕਲ ਵੀ ਰੱਖ ਲੈਂਦਾ ਸੀ।
ਅੱਗੇ ਜਿਹੜੇ ਜਿਹੜੇ ਰੱਖ ਕੇ ਜਾਂਦੇ ਸੀ, ਉਹ ਗਾਹਾਂ ਚੋਰੀ ਦੇ ਸੀ ਕਿ?
ਇਹ ਇਹਦੀ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ। ਇਹਦੇ ਬਾਰੇ ਤੁਹਾਨੂੰ ਵੱਖਰੇ ਤੌਰ ਤੇ ਅਸੀਂ ਦੱਸ ਦਿੱਤਾ ਜਾਊ।
ਕਿਉਂਕਿ ਇੰਨੇ ਮੋਬਾਈਲ, ਅਠੱਤੀ ਮੋਬਾਈਲ ਤੁਸੀਂ ਦੱਸਦੇ ਹੋ।
ਇਹ ਜੀ ਅਹ, ਸਾਰੇ ਦੇ ਸਾਰੇ ਅਸੀਂ ਆਈਐਮਆਈ ਕੀ ਕਹਿੰਦੇ ਚੈੱਕ ਕਰਕੇ ਕੱਲੇ ਕੱਲੇ ਫੋਨ ਦੀ ਅਸੀਂ ਇਹ ਵੇਖਾਂਗੇ ਵੀ ਇਹ ਵੀ ਅਹ, ਅਹ, ਇਹ ਚੋਰੀ ਹੋਏ ਹੈ, ਅਹ, ਖੋਏ ਹੈ ਕਿ ਕਿਸੇ ਨੇ ਮਤਲਬ ਜਿਹੜੇ ਯੂਜ਼ ਕਰਦੇ ਸੀ ਉਹ ਆਪਣਾ ਫੋਨ ਦੇ ਗਏ। ਇਹਦੇ ਬਾਰੇ ਇਨਵੈਸਟੀਗੇਸ਼ਨ।
ਸਰ, ਇਸ ਰੈਕੇਟ ਵਿੱਚ ਹੋਰ ਕਿੰਨੇ ਕੁ ਬੰਦੇ ਇਨਵੋਲਵ ਨੇ?
ਇਹਦੇ ਵਿੱਚ ਅਸੀਂ ਇਹ ਅਜੇ ਮੇਨ ਹੈ, ਇਸ ਤੋਂ ਅਸੀਂ ਇਹਦੇ ਅਪਵਰਡ ਤੇ ਬੈਕਵਰਡ ਲਿੰਕੇਜ ਵੀ ਸਾਰੀ ਚੈੱਕ ਕਰਾਂਗੇ। ਨਹੀਂ, ਇਹ ਬੇਸਿਕਲੀ ਤਾਂ ਜਿੱਦਾਂ ਤੁਹਾਨੂੰ ਮੈਂ ਦੱਸਿਆ, ਇਹ ਅ, ਮੁਕਤਸਰ ਦਾ ਰਹਿਣ ਵਾਲਾ ਹੈ ਅ, ਤੇ ਇੱਥੇ ਕਿਰਾਏ ਅ, ਆਪਣੇ ਕਿਰਾਏ ਤੇ ਮਕਾਨ 'ਚ ਲੈ ਕੇ ਸੈਕਟਰ ਸਤੱਤਰ ਚ ਰਹਿੰਦਾ ਸੀ।
ਇੱਕ ਪਾਸੇ ਤਾਂ ਪੁਲਿਸ ਦੇ ਵੱਲੋਂ ਪੂਰੀ ਮੁਸਤੈਦੀ ਦੇ ਨਾਲ ਸ਼ਰਾਰਤੀ ਅਨਸਰਾਂ ਅਤੇ ਚੋਰਾਂ ਦੇ ਉੱਤੇ ਨਕੇਲ ਕੱਸੀ ਜਾ ਰਹੀ ਹੈ, ਪਰ ਦੂਸਰੇ ਪਾਸੇ ਹੁਣ ਵੇਖਣਾ ਇਹ ਅਹਿਮ ਰਹੇਗਾ ਕਿ ਆਖਰਕਾਰ ਕਦੋਂ ਇਸ ਸਾਰੇ ਰੈਕੇਟ ਦਾ ਪਰਦਾਫਾਸ਼ ਹੋਵੇਗਾ ਅਤੇ ਇਹਨਾਂ ਮੁਲਜ਼ਮਾਂ ਤੋਂ ਹੋਰ ਕਿਹੜੇ-ਕਿਹੜੇ ਵੱਡੇ ਖੁਲਾਸੇ ਹੋਣਗੇ। ਤੁਹਾਨੂੰ ਸਾਰੀ ਜਾਣਕਾਰੀ ਦਿੰਦੇ ਰਹਾਂਗੇ, ਤੁਸੀਂ ਜੁੜੇ ਰਹੋ Nabaz e punjab ਦੇ ਨਾਲ।